Hello and welcome guys, ਕੀ ਹਾਲ ਚਾਲ ਆ ਬਾਬੇ? ਠੀਕ ਠਾਕ ਹੋ? ਸਿੱਧਾ ਕੈਮ welcome ਆ ਤੁਹਾਡਾ ਆਪਣਾ YouTube channel Meet and Vlogs ਤੇ।
Meet and Preet vlogs ਤੇ।
ਤੇ ਲੱਗੇ ਬਾਬੇ ਵਲੌਗ ਦੀ ਸਟਾਰਟਿੰਗ ਕਰਨ। ਵਲੌਗ ਲੱਗਿਆ ਸਟਾਰਟ ਕਰਨਾ ਪਰ ਰਾਤੀ ਅਰਾਊਂਡ ਟਾਈਮਿੰਗ ਅੱਠ ਕੁ ਵਜੇ ਚੱਲੇ ਨੇ ਤੇ ਆਪਣੇ ਪੈਣ ਲੱਗਿਆ ਹੈ ਮੀਂਹ, ਦਿਖਾ ਦਿਓ ਇੱਕ ਵਾਰੀ।
ਮੀਂਹ ਆ ਲੋ ਜੀ, ਬਹੁਤ ਤੇਜ਼ ਮੀਂਹ ਪੈ ਰਿਹਾ,
ਹਾਂ, ਬਾਕੀ ਕੈਮਰੇ 'ਚ ਘੱਟ ਦਿਖਦਾ ਹੋਊਗਾ, ਬਾਕੀ ਮੌਸਮ ਪੂਰਾ ਠੰਡਾ ਹੋਇਆ ਹੋਇਆ ਤੇ ਮੀਂਹ ਪੈਂਦਾ ਪਿਆ ਮਿੱਤਰੋ।
ਬਹੁਤ ਠੰਡਾ ਹੋਇਆ ਹੋਇਆ ਬਹੁਤ ਜ਼ਿਆਦਾ। ਆ ਦੇਖੋ, ਬਿਜਲੀ ਵੀ ਲਿਸ਼ਕ ਰਹੀ ਹੈ, ਤੁਹਾਨੂੰ ਦਿਖ ਰਹੀ ਹੋਈ ਸ਼ਾਇਦ, ਆਵਾਜ਼ ਵੀ ਆ ਰਹੀ ਹੈ ਬਿਜਲੀ ਦੀ।
ਤੇ ਬਾਬੇ ਮੀਂਹ ਆਪਣੇ ਪਈ ਜਾਂਦਾ। ਤੇ ਇਸ ਤੋਂ ਬਾਅਦ ਮਤਲਬ ਇਹ ਵਲੌਗ ਆਪਾਂ ਤਾਂ ਹੀ ਸਟਾਰਟ ਕੀਤਾ ਕਿਉਂਕਿ ਨਾ ਮੈਂ ਤੁਹਾਨੂੰ ਲਾਸਟ ਟਾਈਮ ਹੀ ਦੱਸਿਆ ਕਿ ਆਪਣਾ ਇੱਕ ਵਾਰੀ ਕੀ ਹੋਇਆ ਸੀ, ਆਪਣਾ ਖੀਰ ਪੂੜੇ ਬਣਾਏ ਸੀਗੇ, ਮੀਂਹ ਪਿਆ ਸੀਗਾ ਤੇ ਉਸ ਟਾਈਮ ਆਪਣਾ ਜਿਹੜਾ ਵਲੌਗ ਸੀ ਉਹ ਡਿਲੀਟ ਹੋ ਗਿਆ ਸੀਗਾ।
ਹਾਂਜੀ,
ਤੇ ਮੀਂਹ ਅੱਜ ਪੈਂਦਾ ਪਿਆ ਤੇ ਇਸੇ ਕਰਕੇ ਸਵੇਰੇ ਆਪਾਂ ਬਣਾਉਣੇ ਆ ਖੀਰ ਪੂੜੇ ਤੇ ਉਸੇ ਕਰਕੇ ਆਪਾਂ ਇਹ ਵਲੌਗ ਸਟਾਰਟ ਕੀਤਾ ਨਾ, ਕਿਉਂਕਿ ਪਹਿਲਾ ਵਲੌਗ ਮਿਸ ਹੋ ਗਿਆ ਸੀ।
ਅਸੀਂ ਬਣਾਉਂਗੇ ਪੂੜੇ।
Then ਆਪਾਂ ਇਹ ਵਲੌਗ ਤਾਂ ਬਣਾ ਰਹੇ ਹਾਂ ਕਿਉਂਕਿ ਆਪਣਾ ਖੀਰ ਪੂੜੇ ਵਾਲਾ ਵਲੌਗ ਮਿਸ ਸੀਗਾ। ਇਸ ਵਾਰ ਆਪਾਂ ਖੀਰ ਪੂੜੇ ਬਣਾਵਾਂਗੇ ਕਿਉਂਕਿ ਮੀਂਹ ਪੈਂਦਾ ਪਿਆ, ਮੌਸਮ ਠੰਡਾ ਹੋ ਗਿਆ।
ਆ ਦੇਖੋ ਜੀ,
ਤੇ ਅੱਜ ਜਨਮਾਸਟਮੀ ਵੀ ਆ ਤੇ ਜਨਮਾਸਟਮੀ ਵੀ ਆ ਤੇ ਇੱਕ ਤੁਹਾਨੂੰ ਸ਼ਾਰਟ ਵਲੌਗ ਦੇਖਣ ਨੂੰ ਮਿਲੂਗਾ ਮੀਤ ਦਾ, ਕਿਉਂਕਿ ਜੋ ਮੀਤ ਜੀ ਨੇ ਆਪਣੇ ਘਰੇ ਮਤਲਬ ਕਾਨਾ ਜੀ ਰੱਖੇ ਨੇ, ਜਿਵੇਂ ਮਤਲਬ ਸਥਾਪਨਾ ਕੀਤੀ ਹੈ ਕਾਨਾ ਜੀ ਦੀ, ਤੁਹਾਨੂੰ ਉਹ ਸ਼ਾਰਟ ਵਲੌਗ ਤੁਹਾਨੂੰ ਕੱਲ੍ਹ ਜਾਂ ਪਰਸੋਂ ਮਾਰਨਿੰਗ ਦੇਖਣ ਨੂੰ ਮਿਲ ਜੂਗਾ।
ਅੱਜ ਜਨਮਾਸ਼ਟਮੀ ਵੀ ਹੈ, ਸਥਾਪਨਾ ਕੀਤੀ ਹੈ ਕਾਨਾ ਜੀ ਦੀ, ਮਿਲੂਗਾ।
ਇਹ ਵਲੌਗ ਤੋਂ ਮਤਲਬ ਤੁਹਾਨੂੰ ਬਾਅਦ ਮਿਲ ਜੂਗਾ ਦੇਖਣ ਨੂੰ, ਸ਼ਾਇਦ ਪਹਿਲਾਂ ਇਹ ਵਲੌਗ ਤੋਂ ਪਹਿਲਾਂ ਦੇਖਣ ਨੂੰ ਮਿਲ ਜੂਗਾ ਤੁਸੀਂ ਉਹ ਸ਼ਾਰਟ।
ਹਾਂਜੀ, ਮੀਂਹ ਹੋਰ ਤੇਜ਼ ਆ ਗਿਆ, ਦੇਖ ਸਕਦੇ ਹੋ ਤੁਸੀਂ, ਆਵਾਜ਼ ਵੀ ਆ ਰਹੀ ਹੋਣੀ ਤੁਹਾਨੂੰ, ਬਿਜਲੀ ਵੀ ਲਿਸ਼ਕ ਰਹੀ ਹੈ।
ਹਾਂਜੀ ਬਿਲਕੁਲ।
ਆ ਦੇਖੋ,
ਤੇ ਬਾਕੀ ਇੱਦਾਂ ਹੀ ਆ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਕੀ ਕਿੱਥੇ ਕਿੱਥੇ ਮੀਂਹ ਪੈਂਦਾ ਪਿਆ। ਬਾਕੀ ਹਾਲਤ ਨੂੰ ਇਗਨੋਰ ਕਰਿਓ ਕਿਉਂਕਿ ਰਾਤ ਦਾ ਟਾਈਮ ਆ, ਘਰੇ ਹੁੰਦੇ ਆ, ਤੁਹਾਨੂੰ ਪਤਾ ਹੀ ਆ ਇੱਦਾਂ ਹੀ ਹੁੰਦਾ। ਤੇ ਆਪਣੇ ਆਪਣੇ ਜੋ ਵੀ ਆਪਣਾ ਐਕਸਪੀਰੀਅੰਸ ਆ, ਤੁਸੀਂ ਬਾਕੀ ਕਮੈ ਆਪਣੇ ਵਲੋਗਾਂ ਨੂੰ ਪਿਆਰ ਦਿੰਦੇ ਹੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਕੋਈ ਚੀਜ਼ ਵਧੀਆ ਲੱਗਦੀ ਹੈ, ਕੀ ਨਹੀਂ ਵਧੀਆ ਲੱਗਦੀ ਹੈ, ਰੈਸਪੀ ਕਿੱਦਾਂ ਲੱਗਦੀ ਹੈ।
ਅਸੀਂ ਕਰ ਲਈ ਫਲੇਮ ਔਨ। ਅਸੀਂ ਰਾਤ ਬਣਾਇਆ ਸੀਗਾ ਮੀਂਹ ਵਾਲਾ ਬਲੌਗ, ਅੱਜ ਅਸੀਂ ਬਣਾਉਣੇ ਨੇ ਖੀਰ ਪੂੜੇ। ਇਸ ਕਰਕੇ ਅਸੀਂ ਰੱਖਤਾ ਸਭ ਤੋਂ ਪਹਿਲਾਂ ਪਾਣੀ। ਪਾਣੀ ਵਿੱਚ ਥੋੜ੍ਹਾ ਟਾਈਮ ਪਾਣੀ ਥੋੜ੍ਹਾ ਜਿਹਾ ਗਰਮ ਹੋ ਜਾਏ, ਇਸ 'ਚ ਅਸੀਂ ਐਡ ਕਰਾਂਗੇ ਅਸੀਂ ਚੌਲ ਤੇ ਫਿਰ ਤੁਹਾਨੂੰ ਮਿਲਦੇ ਹਾਂ ਅੱਗੇ। ਅਸੀਂ ਬਣਾਉਣੇ ਨੇ ਅੱਜ ਖੀਰ ਪੂੜੇ। ਮੀਂਹ ਰਾਤ ਪੈ ਗਿਆ ਸੀਗਾ, ਇਸ ਕਰਕੇ ਅਸੀਂ ਤੁਹਾਨੂੰ ਕਿਹਾ ਸੀਗਾ ਅਸੀਂ ਖੀਰ ਪੂੜੇ ਬਣਾਉਣੇ ਨੇ। ਤੇ ਹੁਣ ਅਸੀਂ ਆਪਣਾ ਕਰਨ ਲੱਗੇ ਹਾਂ ਸਟਾਰਟ। ਪਾਣੀ ਰੱਖਤਾ, ਪਾਣੀ ਥੋੜ੍ਹਾ ਗਰਮ ਹੋਣ ਤੋਂ ਫਿਰ ਅਸੀਂ ਐਡ ਕਰਾਂਗੇ ਚੌਲ। ਆਪਣੇ ਚੌਲ ਸਵੇਰ ਦੇ ਭੇ ਕੇ ਰੱਖੇ ਹੋਏ ਸੀਗੇ ਪਾਣੀ 'ਚ, ਇਹਦੇ ਨਾਲ ਮਤਲਬ ਖੀਰ ਵਧੀਆ ਮਤਲਬ ਐਨ ਗਲੀ ਗਲੀ ਜੀ ਬਣਦੀ ਹੈ, ਖਲੇ ਖਲੇ ਜਿਹੇ ਚੌਲ ਨਹੀਂ ਰਹਿੰਦੇ ਹੈਗੇ। ਇਸ ਕਰਕੇ ਅਸੀਂ ਸਵੇਰ ਤੋਂ ਇਹਨਾਂ ਨੂੰ ਭਿਉਂ ਕੇ ਰੱਖਤਾ ਸੀਗਾ। ਇੱਧਰ ਸਾਡਾ ਪਾਣੀ ਹੋ ਰਿਹਾ ਗਰਮ। ਜਦੋਂ ਪਾਣੀ ਗਰਮ ਹੋ ਗਿਆ ਫਿਰ ਅਸੀਂ ਇਹ ਵਾਲੇ ਚੌਲਾਂ ਨੂੰ ਇਹਦੇ ਵਿੱਚ ਕਰ ਦਾਂਗੇ ਐਡ। ਆ ਲਓ ਜੀ, ਅਸੀਂ ਇਹਦੇ 'ਚ ਅਸੀਂ ਐਡ ਕਰਤੇ ਚੌਲ। ਇਹਨਾਂ ਨੂੰ ਹੁਣ ਅਸੀਂ ਸਿਮ ਕਰਕੇ ਰੱਖ ਦੇਣਾ ਗੈਸ ਨੂੰ ਤੇ ਫਿਰ ਅਸੀਂ ਇਹਨਾਂ ਨੂੰ ਹੁਣ ਬੋਇਲ ਹੋਣ ਦਾਂਗੇ, ਚੰਗੀ ਤਰ੍ਹਾਂ ਗਲ ਜਾਣਗੇ, ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ। ਆ ਲਓ ਜੀ, ਸਾਡੇ ਹੋ ਗਏ ਚੌਲ ਦੇਖੋ ਚੰਗੀ ਤਰ੍ਹਾਂ ਬੋਇਲ। ਜਿਹੜਾ ਪਾਣੀ ਸੀਗਾ ਇਹਨਾਂ ਨੇ ਸੋਕ ਲਿਆ ਸਾਰਾ। ਆ ਦੇਖੋ, ਪਾਣੀ ਇਹਨਾਂ ਨੇ ਸਾਰਾ ਸੋਕ ਲਿਆ, ਮਤਲਬ ਆਹ ਦੇਖੋ ਚੰਗੀ ਤਰ੍ਹਾਂ ਬੋਇਲ ਹੋ ਗਏ ਨੇ ਇਹ। ਇਹਨਾਂ ਵਿੱਚ ਹੁਣ ਅਸੀਂ ਐਡ ਕਰਾਂਗੇ ਦੁੱਧ।
ਇਹ ਲੋ ਜੀ, ਸਾਡੇ ਹੋ ਗਏ ਸੀਗੇ ਚੌਲ ਜਿਵੇਂ ਦੇ ਸਾਨੂੰ ਖੀਰ ਵਾਸਤੇ ਚਾਹੀਦੇ ਨੇ। ਹੁਣ ਇਹਨਾਂ 'ਚ ਇਹਦੇ 'ਚ ਅਸੀਂ ਐਡ ਕਰਤਾ ਦੁੱਧ। ਹਾਂ ਲਓ ਜੀ, ਹੁਣ ਇਹਨੂੰ ਚੰਗੀ ਤਰ੍ਹਾਂ ਕਰਦੇ ਹਾਂ ਆਪਾਂ ਮਿਕਸ। ਆ ਲਓ ਜੀ, ਅਸੀਂ ਐਡ ਕਰਤਾ ਦੁੱਧ। ਹੁਣ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ। ਆ ਦੇਖੋ, ਐਵੇਂ ਦੀ ਹੋ ਗਈ ਸਾਡੇ ਉਹਦੀ ਖੀਰ ਦੀ। ਜ਼ਿਆਦਾ ਗਾੜੀ ਨਹੀਂ ਹੈ, ਜ਼ਿਆਦਾ ਪਤਲੀ ਨਹੀਂ ਹੈ, ਵਧੀਆ ਜਿਹੀ ਉਹ ਆ। ਦੇਖੋ, ਪਾ ਲਿਆ ਅਸੀਂ ਪਾਣੀ ਤੇ ਇਹਦੇ 'ਚ ਅਸੀਂ ਐਡ ਕਰਨ ਲੱਗੇ ਹਾਂ ਸ਼ੱਕਰ। ਇਹ ਅਸੀਂ ਪੂੜਿਆਂ ਵਾਸਤੇ ਆਪਣਾ ਬਣਾ ਰਹੇ ਹਾਂ ਘੋਲ। ਤੇ ਇਹਨੂੰ ਹੁਣ ਭਿਉਂ ਕੇ ਅਸੀਂ ਰੱਖਣਾ, ਜਿੰਨੀ ਦੇਰ ਇਹ ਪੂਰਾ ਘੋਲ ਨਹੀਂ ਤਿਆਰ ਹੋ ਜਾਂਦਾ ਉਨੀ ਦੇਰ ਅਸੀਂ ਲਈ ਉਨੀ ਦੇਰ ਲਈ ਅਸੀਂ ਇਹਨੂੰ ਭਿਉਂ ਕੇ ਹੁਣ ਰੱਖਤਾ। ਇਹਨੂੰ ਅਸੀਂ ਢੱਕ ਦਾਂਗੇ ਉੱਪਰ ਤੋਂ ਤੇ ਜਦੋਂ ਇਹ ਪੂਰਾ ਘੁਲ ਜੂਗਾ, ਉਸ ਤੋਂ ਬਾਅਦ ਤੁਹਾਨੂੰ ਪੂੜਿਆਂ ਦਾ ਆਟਾ ਕਿਵੇਂ ਤਿਆਰ ਕਰਨਾ ਉਹ ਸਾਰਾ ਤੁਹਾਨੂੰ ਦੱਸਦੇ ਹਾਂ। ਇੱਧਰ ਸਾਡੀ ਹੋ ਰਹੀ ਹੈ ਖੀਰ ਤਿਆਰ ਤੇ ਥੋੜ੍ਹਾ ਟਾਈਮ ਲੱਗੂਗਾ ਬਸ, ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਣਾ ਕਿਉਂਕਿ ਅਸੀਂ ਚੌਲਾਂ ਨੂੰ ਪਹਿਲਾਂ ਬੋਇਲ ਕਰ ਲਿਆ ਨਾ, ਪਾਣੀ 'ਚ ਪ੍ਰੋਪਰ ਗਲ ਗਏ ਸੀਗੇ। ਤੇ ਇੱਧਰ ਅਸੀਂ ਰੱਖਤਾ ਆਪਣਾ ਘੋਲ ਕੇ ਪੂੜਿਆਂ ਲਈ ਸ਼ੱਕਰ ਨੂੰ ਪਾਣੀ 'ਚ ਪਾ ਕੇ, ਤੇ ਉਸ ਤੋਂ ਬਾਅਦ ਤੁਹਾਨੂੰ ਆਟਾ ਊਟਾ ਤਿਆਰ ਕਰਕੇ ਮਿਲਦੇ ਆ। ਲਓ ਜੀ, ਸਾਡੀ ਖੀਰ ਆਲਮੋਸਟ ਹੋ ਹੀ ਗਈ ਹੈ। ਇਹਦੇ ਵਿੱਚ ਹੁਣ ਅਸੀਂ ਐਡ ਕਰਨ ਲੱਗੇ ਹਾਂ ਚੀਨੀ। ਹੁਣ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਅਸੀਂ ਮਿਕਸ। ਸਾਡੀ ਬਣ ਗਈ ਖੀਰ। ਲਾਸਟ 'ਚ ਅਸੀਂ ਇਹਦੇ 'ਚ ਐਡ ਕਰਾਂਗੇ ਬਦਾਮ। ਜਦੋਂ ਅਸੀਂ ਸਾਡੀ ਹੋ ਗਈ ਖੀਰ ਪੂਰੀ ਪ੍ਰੋਪਰ ਰੈਡੀ। ਇਹਦੇ ਵਿੱਚ ਅਸੀਂ ਐਡ ਕਰਨ ਲੱਗੇ ਹਾਂ ਕੱਟੇ ਹੋਏ ਬਦਾਮ। ਆ ਲਓ ਜੀ, ਦੇਖੋ, ਕਰਤੀ ਅਸੀਂ ਇਹਨਾਂ ਦੀ ਗਾਰਨਿਸ਼ ਕਰਕੇ ਮਿਕਸ। ਆ ਲਓ ਜੀ, ਹੋ ਗਈ ਸਾਡੀ ਪ੍ਰੋਪਰ ਖੀਰ ਰੈਡੀ। ਤੇ ਹੁਣ ਇਹਨੂੰ ਅਸੀਂ ਇਹਦੀ ਕਰਦੇ ਹਾਂ ਅਸੀਂ ਫਲੇਮ ਬੰਦ। ਲਓ ਜੀ, ਇਹ ਸਾਡੀ ਬਣ ਗਈ ਖੀਰ। ਇਹ ਕਰਤੀ ਅਸੀਂ ਇਹਦੇ ਨਾਲ ਗਾਰਨਿਸ਼। ਆ ਲਓ ਜੀ, ਇਹਦੀ ਇਹ ਫਾਈਨਲ ਲੁੱਕ ਹੋ ਗਈ ਸਾਡੀ ਖੀਰ ਰੈਡੀ।
ਮਿੱਤਰੋ, ਤੇ ਜਿਹੜਾ ਗੁੜ ਦਾ ਸ਼ੱਕਰ ਦਾ ਪਾਣੀ ਘੋਲ ਕੇ ਰੱਖਿਆ ਸੀਗਾ ਤੇ ਲੱਗੇ ਨੂੰ ਆਟੇ 'ਚ ਮਿਲਾਉਣ, ਕਰ ਰਹੇ ਹਾਂ ਹੁਣ ਪੂੜਿਆਂ ਦੀ ਤਿਆਰੀ।
ਮੀਂਹ ਵਾਲੇ ਮੌਸਮ 'ਚ ਤਾਂ ਘੈਂਟ ਲੱਗਦੀ ਹੈ ਇਹ ਚੀਜ਼, ਕਿਉਂਕਿ ਪਹਿਲਾਂ ਆਪਣਾ ਇੱਕ ਵਲੋਗ ਡਿਲੀਟ ਹੋ ਗਿਆ ਸੀ ਉਹਦੇ ਚੱਕਰ 'ਚ, ਤਾਂ ਕਰਕੇ ਦੁਬਾਰੇ ਫਿਰ ਮੀਂਹ ਦੀ ਵੇਟ ਕਰ ਰਹੇ ਸੀ। ਰਾਤੀ ਮੀਂਹ ਪਿਆ। ਇਹਨੂੰ ਐਂ ਚੰਗੀ ਤਰ੍ਹਾਂ ਹੱਥਾਂ ਨਾਲ ਘੋਲਦੇ ਜਾਓ, ਜਿਵੇਂ ਕੋਈ ਵੀ ਆਟਾ ਆਏ ਵਿੱਚ ਗੱਠਾਂ ਗੁੱਠਾਂ ਜਿਹੀਆਂ ਨਾ ਰਹਿਣ, ਪ੍ਰੋਪਰ ਐਨ ਮਿਕਸ ਕਰ ਲਓ ਇਹਨੂੰ। ਬਾਕੀ ਯਾਰ ਥੋੜ੍ਹਾ ਆਵਾਜ਼ ਕੁਛ ਹੋਰ ਟਾਈਪ ਦੀ, ਕਿਉਂਕਿ ਗਲਾ ਬੈਠਿਆ ਹੋਇਆ, ਮੈਂ ਬਿਮਾਰ ਚੱਲ ਰਿਹਾ ਥੋੜ੍ਹਾ ਜਿਹਾ, ਖੰਘ ਜ਼ੁਕਾਮ ਬੁਖਾਰ ਹੋਇਆ ਹੋਇਆ, ਮੌਸਮ ਹੀ ਇਹੋ ਜਿਹਾ ਹੋਇਆ ਪਿਆ ਮੀਂਹ ਕਰਕੇ। ਅਤੇ ਆਪਾਂ ਯੂਜ਼ ਕਰਦੇ ਪਏ ਹਾਂ ਨੋਨ ਸਟਿਕ ਤਵਾ, ਕਿਉਂਕਿ ਇਹ 'ਤੇ ਵਧੀਆ ਬਣ ਜਾਂਦਾ। ਅਤੇ ਉੱਪਰ ਥੋੜ੍ਹਾ ਜਿਹਾ ਆਇਲ ਆਪਾਂ ਲਾ ਲਿਆ ਅਤੇ ਬੈਟਰ ਬਣ ਕੇ ਤਿਆਰ ਆ ਪੂੜਿਆਂ ਦਾ। ਬੈਟਰ ਪਾਉਂਦੇ ਹਾਂ ਉੱਪਰ ਤਵੇ ਦੇ। ਅਤੇ ਤੁਸੀਂ ਇਹ ਨਾ ਮਤਲਬ ਇੱਕ ਕੁਛ ਗੱਤਾ ਟਾਈਪ ਲੈ ਲੈਣਾ ਹਲਕਾ ਜਿਹਾ, ਉਹਦੀ ਮਦਦ ਨਾਲ ਤੁਸੀਂ ਇਹਨੂੰ ਉੱਪਰ ਫੈਲਾਓ ਚੰਗੀ ਤਰ੍ਹਾਂ, ਕਿਉਂਕਿ ਅਗਰ ਕੋਈ ਹੋਰ ਚੀਜ਼ ਯੂਜ਼ ਕਰੋਗੇ ਨਾ ਉਹ ਚੰਗੀ ਤਰ੍ਹਾਂ ਫੈਲਦਾ ਜਾਂ ਨਹੀਂ। ਇੱਦਾਂ ਤੁਸੀਂ ਇੱਕ ਹਲਕਾ ਜਿਹਾ ਕੋਈ ਗੱਤਾ ਲੈ ਲਓ ਸਾਫ਼ ਸੁਥਰਾ ਜਿਹਾ, ਅਤੇ ਉਹਨੂੰ ਇਹ ਗੱਤੇ ਦੀ ਮਦਦ ਨਾਲ ਐਨ ਪ੍ਰੋਪਰ ਪੂਰਾ ਫੈਲਾ ਦਿਓ। ਦੇਖੀ ਚੱਲੋ ਐਵੇਂ। ਬਾਕੀ ਯਾਰ ਪਤਾ ਹੀ ਹੋਣਾ, ਬਾਕੀ ਤੁਸੀਂ ਬਣਾਉਂਦੇ ਹੀ ਹੁੰਦੇ ਹੋ। ਇਹਦੇ ਨਾਲ ਮਤਲਬ ਹੈ ਵੀ ਤੁਸੀਂ ਪ੍ਰੋਪਰ ਪਤਲਾ ਕਰ ਸਕਦੇ ਹੋ, ਮੋਟੇ ਮੋਟੇ ਜਿਹੇ ਨਹੀਂ ਰਹਿਣਗੇ ਪੂੜੇ ਫਿਰ। ਅਤੇ ਚੈੱਕ ਕਰੋ, ਇੱਕ ਪਾਸੇ ਹੁਣ ਇਹ ਪੱਕ ਗਿਆ। ਅਤੇ ਆਹ ਦੇਖੋ, ਇਹਨੂੰ ਤੁਸੀਂ ਆਇਲ ਜਾਂ ਦੇਸੀ ਘੀ ਜੋ ਤੁਹਾਨੂੰ ਯੂਜ਼ ਕਰਨਾ ਕਰਕੇ ਇਹਨੂੰ ਪਕਾ ਸਕਦੇ ਹੋ ਤੁਸੀਂ। ਅਤੇ ਆਪਾਂ ਯੂਜ਼ ਕਰ ਰਹੇ ਹਾਂ ਤੇਲ ਸਰ੍ਹੋਂ ਦਾ,
Refined.
Refined, okay refined use ਕਰ ਰਹੇ ਹਾਂ ਮਿੱਤਰੋ ਆਪਾਂ। ਵਧੀਆ ਲੱਗਦੇ ਨੇ ਯਾਰ ਫਿਰ ਮੀਂਹ ਵਾਲੇ ਮੌਸਮ 'ਚ ਤਾਂ ਘੈਂਟ ਕਰਕੇ। ਆਪਾਂ ਲੱਗਿਆ ਸਰਵ ਕਰਨ, ਖੀਰ ਬਣ ਕੇ ਰੈਡੀ ਸੀਗੀ ਪਹਿਲਾਂ, ਅਤੇ ਅੱਗੇ ਖੀਰ ਆਪਾਂ ਸਰਵ ਕਰਤੀ, ਪੂੜਾ ਆਪਣਾ ਰੈਡੀ ਆ। ਚੈੱਕ ਕਰੋ, ਲਓ ਜੀ ਖੀਰ ਪੂੜੇ ਆਪਣੇ ਰੈਡੀ ਨੇ, ਦੇਖੋ ਫਾਈਨਲ ਲੁੱਕ।
ਬਣ ਗਏ ਸੀਗੇ ਪੂੜੇ। ਤੇ ਇੱਥੇ ਹੀ ਅਸੀਂ ਵਲੌਗ ਦਾ ਕਰਦੇ ਹਾਂ ਐਂਡ। ਤੁਹਾਨੂੰ ਮਿਲਦੇ ਹਾਂ ਕਿਸੇ ਨੈਕਸਟ ਵਲੌਗ 'ਚ। ਜੇ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗੀ ਤਾਂ ਤੁਸੀਂ ਆਪਣੇ ਘਰੇ ਟਰਾਈ ਕਰਿਓ। ਜਿੱਦਾਂ ਜਿੱਦਾਂ ਅਸੀਂ ਚੌਲ ਮਤਲਬ ਭਿਉਂਏ ਸੀਗੇ, ਖੀਰ ਬਣਾਈ, ਉਸ ਤੋਂ ਬਾਅਦ ਪੂੜਿਆਂ ਲਈ ਜੋ ਵੀ ਘੋਲਿਆ। ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ। ਓਕੇ ਜੀ, ਬਾਏ ਬਾਏ।